ਸੰਪੈਂਸ ਸਾਹਿਬ ਜਿਹੜਾ ਮੁੰਡੇ ਨੇ ਸੋਸਾਇਟੀ ਕੀਤਾ ਬੜੇ ਬੰਦੇ ਤੇ ਕੀ ਮਾਮਲਾ ਐਸੇ ਵੈਦਾਂ ਆ ਕਿ ਮੁੰਡਾ ਥੋੜਾ ਡਿਪਰੈਸ਼ਨ ਚ ਚਾਹੀਗਾ ਬਿਮਾਰ ਚਲਦਾ ਪਿਆ ਬਾਹਰ ਗਿਆ ਸੀ 15 ਦਿਨ ਹੋਏ 20 ਦਿਨ ਆਇਆ ਨੂੰ ਬਾਅਦ ਵੀ 15 ਦਿਨ ਲੱਗ ਜਾਂਦੇ ਉਹਦੇ ਚੱਕਰ 'ਚ ਹੀ ਇਸਨੇ ਇਦਾਂ ਦਾ ਕਰ ਲਿਆ ਬਾਅਦ ਵਿੱਚ ਸੈਲਫੀ ਸ਼ਾਇਦ ਹੋ ਸਕਦਾ ਹੋ ਸਕਦਾ ਤੁਹਾਨੂੰ ਕੋਈ ਪਤਾ ਲੱਗਿਆ ਕਿ ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ ਟਾਈਮ ਤੋਂ ਲੱਗ ਉਹ तकरीबन 7:9 ਵਜੇ ਪਰਿਵਾਰਕ ਮੈਂਬਰ ਵੀ ਤਾਂ ਕੰਪਲੈਂਟ ਆ। ਇਹਨਾਂ ਦੇ ਪਰਿਵਾਰਕ ਮੈਂਬਰ ਚ ਮੰਮੀ ਆ ਤੇ ਇੱਕ ਭੈਣ ਆ ਤੇ ਫਾਦਰ ਸਾਹਿਬ ਆ ਫਾਦਰ ਸਾਹਿਬ ਬਾਹਰ ਆ ਉਹਨਾਂ ਨੂੰ ਵੀ 5-7 ਦਿਨ ਨਹੀਂ ਹੋਇਆ ਜਿਗੇ ਆ ਨੂੰ ਤੇ ਕੀ ਕਰਮੀ ਕਿ ਕੀ? ਕਰ ਬਈ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਇਟੀ ਦਾ ਹੀ ਕਿਹਦੇ ਬੰਦੇ ਇੱਕ ਸੋਚੋ ਤਦ ਸ਼ਾਇਦ ਕੋਈ ਹਾਂਜੀ ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਜਿਹਦਾ ਨਾਮ ਰਾਹੁਲ ਕੁਮਾਰ ਉਮਰਤ ਗਰੇਂਬਾਈਸਾਲ ਹੈ ਵੰਦੇ ਲੋਕਾਂ ਦੇ ਕਹਿਣ ਅਨਸਾਰ ਉਸਨੇ ਜਿਹੜਾ ਘਰ ਵਿੱਚ ਪਾਹ ਲੈ ਲਿਆ ਔਰ ਉਹਦੇ ਗਾਲੋਤੇ ਪਾਹ ਦੇ ਨਿਸ਼ਾਨ ਵੀ ਅਸੀਂ ਉਹਦੋਂ ਜਿਹੜਾ ਡੈੱਡ ਡਿclare ਕਰਨ ਤੋਂ ਬਾਅਦ ਉਸਦੇ ਘਰਦਿਆਂ ਨੂੰ ਤੇ ਉਸਦੇ ਕਨਫਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਲਈ ਇਨਫੋਰਮ ਕਰਤਾ ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਇੰਵੈਸਟਿਗੇਟ ਦੀ ਐਂਡ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ ਰਾਜਪੁਰੂਮ ਜੀ ਨੇ ਇਸ ਤਰ੍ਹਾਂ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ ਉਹਦੇ ਘਰ ਨਾਲ ਤਰ੍ਹਾਂ ਦੇ ਰਿਸ਼ਤੇਦਾਰ ਆਇਆ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਮਦਰ ਘਰ ਹੈ ਗਿਆ ਜਿਹਦੇ ਅਲਿਗ ਉਹਨਾਂ ਦੀ ਕੰਡੀਸ਼ਨ ਨੈਚਰਿਸ ਜੋ ਜੰਗ ਵਿੱਚ ਡੈਥ ਹੁੰਦੀ ਹੈ ਤੇ ਜਿਹੀ ਹੁੰਦਾ ਅੱਜ ਇੱਕ ਚੇਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲਸਾਨ ਹੋਈ ਕਿ rahul ਪੁੱਤਰ ਕੁਲਦੀਪ ਸਿੰਘ ਵਾਸੀ ਸੰਭੋੜਣਾ ਬਾਹ ਲੈ ਕੇ ਖੁਦਕੁਸ਼ੀ ਕੀਤੀ ਹੈ ਜਿਹਦੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਹੈ ਮੈਂ ਉੱਥੇ ਜਾ ਕੇ ਮੌਕਾ ਦੇਖਿਆ ਉਦੀ ਮਾਤਾ ਜਿਹੜੀ ਹੈ ਚੁਸ਼ਮਾ ਰਾਣੀ ਉਹਨੇ ਬਿਆਨ ਕਰਾਇਆ ਕਿ ਮੇਰਾ ਲड़का ਜਿਹੜਾ ਹੈ ਵਿਦੇਸ਼ ਗਿਆ ਸੀਗਾ ਹੀ ਮਹੀਨਾ ਕੁ ਪਰ ਪਹਿਲਾਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਇਸੇ ਦਿਮਾਗੀ ਪਰੇਸ਼ਾਨੀ ਦੇ ਦੌਰ ਨੂੰ ਅੱਜ ਸਵੇਰ ਨੂੰ 9 ਵਜੇ ਉਹਨੇ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਛੱਤ ਦੇ ਪੱਖੇ ਨਾਲ ਲਟਕੇ ਚੁੰਨੀ ਨਾਲ ਫਾਹ ਲੈ ਲਿਆ ਤਾਂ ਪਤਾ ਲੱਗਿਆ ਕਿ ਕਾਰਨ ਕੋਈ ਨਹੀਂ ਬਸ ਵਿਦੇਸ਼ ਤੋਂ ਆਇਆ ਸੀਗਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਕੀ ਕਾਰਵਾਈ ਕੀਤੀ ਕਾਰਵਾ 174 ਬੀਐਨਐਸ ਸਾਹਿਤ ਕੀਤੀ ਹੈ ਇਹ ਲਾਸ਼ ਦਾ ਪੋਸਟਮਾਰਮ ਕਰਕੇ ਬਾਰਸਾ ਹਵਾਲੇ ਕੀਤੀ ਹੈ